ਚੋਣਾਂ ਦਾ ਮਾਹੌਲ ਪੂਰੀ ਤਰ੍ਹਾਂ ਗਰਮਾ ਗਿਆ। ਤੁਸੀਂ ਦੇਖ ਸਕਦੇ ਹੋ ਗੁਰਦਾਸਪੁਰ ਜਿਹੜੇ BJP ਦੇ ਕੈਂਡੀਡੇਟ ਦਿਨੇਸ਼ ਬੱਬੂ ਦਾ ਵਿਰੋਧ ਕਰਨ ਵਾਸਤੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਗੁਰਦਾਸਪੁਰ ਦਾ ਕਸਬਾ ਭੈਣੀ ਮੀਆਂ ਖਾਂ, ਜਿੱਥੇ ਉਹ BJP Boycott ਦੇ ਉਹਨਾਂ ਨੇ ਪੋਸਟਰ ਹੱਥਾਂ 'ਚ ਫੜੇ ਹੋਏ ਨੇ, ਪੋਸਟਰ ਕੰਧਾਂ ਦੇ ਲਾ ਰਹੇ। ਉਹਨਾਂ ਦਾ ਕਹਿਣਾ ਆ ਵੀ ਜਿਹੜਾ BJP ਦੇ ਕੈਂਡੀਡੇਟ ਨੇ, ਕਿਉਂਕਿ ਉਹਨਾਂ ਨੇ ਸਾਡੀਆਂ ਮੰਗਾਂ ਨਹੀਂ ਮੰਨੀਆਂ, ਕਾਫੀ ਸਾਡੀਆਂ ਮੰਗਾਂ ਪੈਂਡਿੰਗ ਨੇ, ਕਿਸਾਨ ਜਥੇਬੰਦੀਆਂ ਨੇ ਮੰਗੀਆਂ, ਜਿਹਦੇ ਕਰਕੇ ਇਹ BJP ਦੇ ਕੈਂਡੀਡੇਟ ਦਾ Boycott ਕਰਦੇ ਨੇ। ਇਹ ਗੁਰਦਾਸਪੁਰ ਦੇ ਕਾਦੀਆਂ ਹਲਕੇ ਦੇ ਲੋਕ ਇਕੱਠੇ ਹੋ ਕੇ ਪਿੰਡਾਂ 'ਚ ਪੋਸਟਰ ਲਗਾ ਰਹੇ ਨੇ। ਸਾਡੇ ਨਾਲ ਇੱਥੇ ਕਿਸਾਨ ਜਥੇਬੰਦੀ ਆਗੂ ਵੀ ਮੌਜੂਦ ਨੇ, ਜਿਨ੍ਹਾਂ ਨਾਲ ਮਹਿਲਾਵਾਂ ਵੀ ਵੱਡੀ ਗਿਣਤੀ 'ਚ ਆਈਆਂ ਨੇ, ਜਿਹੜੀਆਂ ਇਸ ਜਥੇਬੰਦੀ ਦੇ ਨਾਲ ਜੁੜੀਆਂ ਹੋਈਆਂ ਨੇ, ਜਿਹੜੀਆਂ ਅਪ ਟਾਈਮ ਟਾਈਮ ਤੇ ਇਹਨਾਂ ਦੇ ਨਾਲ ਸਹਿਯੋਗ ਕਰਦੀਆਂ ਨੇ, ਔਰ ਉਹਨਾਂ ਵੱਲੋਂ ਵੀ BJP Boycott ਦੇ ਜਿਹੜੇ ਪੋਸਟਰ ਹੱਥਾਂ 'ਚ ਫੜੇ ਹੋਏ ਨੇ, ਔਰ ਉਹਨਾਂ ਦਾ ਵੀ ਇਹੀ ਕਹਿਣਾ ਕਿ ਜੇ BJP ਜਿਹੜਾ ਇਹ ਇਹਨਾਂ ਦਾ Boycott ਕਰ ਰਹੀ ਹੈ, ਕਿਉਂਕਿ BJP ਨੇ ਇਲੈਕਸ਼ਨਾਂ ਦੌਰਾਨ ਜਿਹੜੀ ਪਹਿਲਾਂ ਕਿਸਾਨਾਂ ਦਾ ਜੋ ਸੰਘਰਸ਼ ਚੱਲਦਾ ਦਿੱਲੀ ਵਿੱਚ ਸ਼ੰਭੂ ਮੋਰਚੇ ਵਿੱਚ, ਉਹਨਾਂ ਵਿੱਚ ਮੰਗਾਂ ਨਹੀਂ ਮੰਨੀਆਂ ਗਈਆਂ, ਜਿਹਦੇ ਚੱਲਦੇ ਕਿਸਾਨਾਂ ਵੱਲੋਂ ਇਹ ਜਿਹੜਾ ਉਹਨਾਂ ਦਾ Boycott ਕੀਤਾ ਗਿਆ। ਸਾਡੇ ਨਾਲ ਇੱਥੇ ਮਹਿਲਾਵਾਂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਭੈਣ ਜੀ, ਜਿਹੜਾ ਮੋਰ Boycott BJP ਦਾ ਕੀਤਾ ਜਾ ਰਿਹਾ, ਕਿਉਂ ਕੀਤਾ ਜਾ ਰਿਹਾ, ਪੋਸਟ ਲਗਾ, ਕੀ ਕਾਰਨ ਆ, ਕੀ ਮੰਗਾਂ ਤੁਹਾਡੀਆਂ,
ਇਹਨਾਂ ਨੇ ਸਾਨੂੰ ਬਾਰਡਰ ਦੇ ਉੱਤੇ ਜਾਣ ਤੋਂ ਰੋਕਿਆ। ਸ਼ੰਭੂ ਬਾਰਡਰ ਤੇ ਹੀ ਸਾਡੇ ਵੀਰਾਂ ਨੂੰ ਸ਼ਾਂਤਮਈ ਧਰਨਾ ਲਗਾ ਰਹੇ ਸੀਗੇ। ਇਹਨਾਂ ਨੇ ਸਾਨੂੰ ਉੱਥੇ ਹੀ ਬੁਛਾਰਾ ਕਰਕੇ, ਪਾਣੀ ਦੀਆਂ ਬੁਛਾਰਾ, ਬੰਬ ਸੁੱਟੇ, ਸਾਡੇ ਕਈ ਜਵਾਨ ਸ਼ਹੀਦ ਵੀ ਕੀਤੇ ਇਹਨਾਂ ਨੇ। ਅਸੀਂ ਕੋਈ ਵੀ ਉੱਥੇ ਅੱਤਵਾਦੀ ਜਾਂ ਵੱਖਵਾਦੀ ਤਾਂ ਹੈ ਨਹੀਂ ਕਿ ਸਾਨੂੰ ਸਾਡੇ ਹੀ ਦੇਸ਼ ਵਿੱਚ ਰੋਕ ਕੀਤੀ ਜਾਵੇ। ਹਾਂਜੀ,
ਤੇ ਹੁਣ ਤੁਸੀਂ ਕੀ ਕਰ ਰਹੇ ਹੋ ਅੱਜ?
ਅੱਜ ਅਸੀਂ ਇੱਥੇ BJP ਦਾ Boycott ਕਰ ਰਹੇ ਹਾਂ।
ਅੱਛਾ, ਤੁਸੀਂ ਦੱਸੋ ਵੀ ਇਹ ਮਹਿਲਾਵਾਂ ਨੇ ਵੀ ਜਿਹੜੀ ਕਿਸਾਨ ਜਥੇਬੰਦੀ, ਸਾਡੇ ਨਾਲ ਕਿਸਾਨ ਜਥੇਬੰਦੀ ਆਗੂ ਮੌਜੂਦ ਨੇ, ਗੱਲਬਾਤ ਕਰਾਂਗੇ।
ਹਾਂਜੀ।
ਸਰ, ਇਹ ਜਿਹੜੇ ਪੋਸਟਰ ਫੜੇ ਨੇ, ਇਹਦਾ ਕੀ ਮਕਸਦ ਹੈ, ਕਿਉਂ ਪੋਸਟਰ, ਔਰ ਇਕੱਲੇ BJP ਦਾ Boycott ਕਰ ਰਹੇ ਕਿ ਬਾਕੀਆਂ ਦਾ ਵੀ ਕਰ ਰਹੇ ਹੋ?
ਕੱਲੀ BJP ਦਾ Boycott ਕਰਾਂਗੇ ਜੀ, ਬਾਕੀ ਜਿਹੜੀਆਂ ਪਾਰਟੀਆਂ ਉਹਨਾਂ ਦੇ ਸਵਾਲ ਜਵਾਬ ਕਰਾਂਗੇ। ਕੋਈ ਵੀ ਪਾਰਟੀ ਜਿਹੜੀ ਆ ਉਹ ਸੱਚੀ ਸੁੱਚੀ ਨਹੀਂ, ਦੁੱਧ ਨਹਾਤੀ ਹੋਈ ਨਹੀਂ। BJP ਦਾ ਪੱਕਾ ਹੀ Boycott ਆ ਸਾਡੇ ਹਲਕੇ ਦੇ ਵਿੱਚ ਹੈਗਾ। ਸਾਡਾ ਜਿਹੜਾ ਹਾਈ ਕਮਾਂਡ ਜੋ ਵੀ ਉਤੋਂ ਆਰਡਰ ਮਿਲੇ ਆ, ਇਹ ਜਿਹੜੇ ਪੋਸਟਰ ਤੁਸੀਂ ਦੇਖ ਰਹੇ ਜੇ ਲਾਏ ਆਪਾਂ, ਇਹ ਸਾਰੀਆਂ ਮੰਗਾਂ ਜਿਹੜੀਆਂ ਮੋਦੀ ਸਰਕਾਰ, ਜਦੋਂ ਆਪਾਂ ਤੇਰਾਂ ਮਹੀਨੇ ਦਿੱਲੀ 'ਚ ਬਹਿ ਕੇ ਆਏ ਆ, ਉਦੋਂ ਸਾਡੀਆਂ ਇਹ ਸਾਰੀਆਂ ਮੰਗਾਂ ਮੰਨੀਆਂ ਸੀ, ਲੇਕਿਨ ਮੰਗਣ ਤੋਂ ਬਾਅਦ ਦੇ ਵਿੱਚ ਉਹ ਮੁੱਕਰੇ ਹੋਏ ਆ, ਜਿਸ ਕਰਕੇ ਆਪਾਂ ਜਿਹੜਾ ਦੁਬਾਰਾ ਅੰਦੋਲਨ ਟੂ ਜਿਹੜਾ ਉਹ ਲੈ ਕੇ ਦਿੱਲੀ ਨੂੰ ਚੱਲੇ ਜਾਓ ਤੇਰਾਂ ਫਰਵਰੀ ਨੂੰ। ਤੇ ਖਨੌਰੀ ਔਰ ਸ਼ੰਭੂ ਬਾਰਡਰ ਦੇ ਉੱਤੇ ਸਾਡੇ ਉੱਤੇ ਵੱਡੀ ਬੰਬਾਰਮੈਂਟ ਕੀਤੀ ਗਈ ਆ, ਸਾਡੇ ਬਹੁਤ ਸਾਰੇ ਕਿਸਾਨ ਜਿਹੜੇ ਉਹ ਜ਼ਖਮੀ ਕੀਤੇ ਗਏ ਆ। ਉਹ ਅਸੀਂ BJP ਦਾ ਜਿਹੜਾ ਪੂਰੇ ਪੰਜਾਬ ਦੇ ਵਿੱਚ ਕੀ ਆਪਣਾ ਹਲਕਾ ਭੈਣੀ ਮੀਆਂ ਅੱਡੇ ਦੇ ਖੜੇ ਆ। ਸਾਡਾ ਗੁਰਦਾਸਪੁਰ ਜ਼ਿਲ੍ਹਾ ਹੀ ਪੂਰਾ ਜਿਹੜਾ ਜਿੰਨੀ ਵੀ ਜਥੇਬੰਦੀ ਸਾਡੇ ਕੋਲ ਹੈਗੀ ਆ, ਸਾਰੇ ਅਸੀਂ Boycott ਕਰਾਂਗੇ।
ਕੁਝ ਕਿਸਾਨ ਜਥੇਬੰਦੀਆਂ ਸਮਰਥਨ ਕਰ ਰਹੀਆਂ ਨੇ, ਤੁਸੀਂ ਸਾਰੇ ਆਪ ਇਕੱਠੇ ਨਹੀਂ, ਫਿਰ ਕਿੱਦਾਂ Boycott ਪੰਜਾਬ ਦੀ ਸਰਕਾਰ ਪਾਏਗਾ?
ਸਾਡੀ ਸਾਰੀਆਂ ਜਥੇਬੰਦੀਆਂ ਇਸ BJP ਦੇ Boycott ਦੇ ਇਕਜੁੱਟ ਆ। ਬਾਕੀ ਸਾਡੇ ਮਸਲੇ ਜਿਹੜੇ ਆ ਉਹ ਸਾਰੇ ਇੱਕ ਆ, ਮੰਗ ਮਸਲੇ ਜਿੰਨੇ ਵੀ ਆ। ਬਾਕੀ ਜਥੇਬੰਦੀਆਂ ਅਲੱਗ-ਅਲੱਗ ਹੋ ਸਕਦੀਆਂ, ਸਾਡੇ ਮੰਗ ਮਸਲੇ ਜਿਹੜੇ ਸਾਰੇ ਇੱਕ ਹੀ ਆ, ਤੇ Boycott ਸਾਰੀਆਂ ਜਥੇਬੰਦੀਆਂ ਕਰ ਰਹੀਆਂ ਇਹਦਾ।
ਸਾਡਾ ਕੋਈ ਮਹਿਲਾਵਾਂ ਹੋਰ ਹੀ ਮੌਜੂਦ। ਭੈਣ ਜੀ, ਤੁਸੀਂ Boycott ਕਰ ਰਹੇ ਹੋ, ਕਦਾ ਗੁਰਦਾਸਪੁਰ 'ਚ ਹੀ ਕਰ ਰਹੇ ਹੋ, ਪੂਰੇ ਪੰਜਾਬ 'ਚ ਕਰ ਰਹੇ ਹੋ?
ਪੂਰੇ ਪੰਜਾਬ 'ਚ ਹੀ।
ਅੱਛਾ,
ਹਾਂਜੀ, ਜਿਹੜੀਆਂ ਸਾਡੇ ਨਾਲ ਜਥੇਬੰਦੀਆਂ ਪੂਰੀਆਂ ਜੁੜੀਆਂ ਹੋਈਆਂ, ਉਹਨਾਂ ਨੇ ਸਾਰੇ ਪੂਰੇ ਪੰਜਾਬ 'ਚ ਹੀ ਅਸੀਂ Boycott ਕਰਨ ਦੇ ਹਾਂ ਜੀ। ਹਾਂਜੀ।
ਤੁਸੀਂ ਦੱਸੋ ਵੀ ਇਹ ਕਿਸਾਨ ਜਥੇਬੰਦੀ ਆਗੂ ਨੇ, ਉਹਨਾਂ ਨਾਲ ਮਹਿਲਾਵਾਂ ਵੱਡੀ ਗਿਣਤੀ ਮੌਜੂਦ ਹੈ, ਵੱਡੀ ਗਿਣਤੀ ਵਿੱਚ ਕਿਸਾਨ ਇੱਥੇ ਮੌਜੂਦ ਹੈ ਜਿਨ੍ਹਾਂ ਨੇ ਹੱਥਾਂ ਵਿੱਚ ਪੋਸਟਰ ਫੜੇ ਹੋਏ ਨੇ BJP ਬਾਈਕਾਟ, ਔਰ BJP ਬਾਈਕਾਟ ਦੇ ਜਿਹੜੇ ਪੋਸਟਰ ਫੜ ਕੇ ਹੱਥਾਂ ਵਿੱਚ, ਉਹ ਇਹ ਪੋਸਟਰ ਜਿਹੜੇ ਹੁਣ ਦੀਵਾਰਾਂ ਦੇ ਵੀ ਲਾਉਣਗੇ ਔਰ ਬਾਜ਼ਾਰ ਦੇ ਜਿਹੜੇ ਇਲਾਕੇ 'ਚ ਇੱਥੇ ਉਹ ਪੋਸਟਰ ਲਾ ਰਹੇ, ਉਹਨਾਂ ਦਾ ਇਹੀ ਮੰਗ ਆ ਵੀ ਅਸੀਂ BJP ਦਾ ਬਾਈਕਾਟ ਕਰਾਂਗੇ ਕਿਉਂਕਿ BJP ਨੇ ਸਾਡੀਆਂ ਮੰਗਾਂ ਨਹੀਂ ਮੰਨੀਆਂ। ਇਸ ਕਰਕੇ ਤੁਸੀਂ ਦੇਖ ਸਕਦੇ ਵੀ BJP ਬਾਈਕਾਟ ਦੇ ਪੋਸਟਰ ਲੈ ਕੇ ਇਹ ਉਹਨਾਂ ਦਾ ਵਿਰੋਧ ਕਰਨ ਜਾ ਰਹੇ ਨੇ। Punjab Tak ਲਈ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ।